ਉਸ ਸਮੇਂ ਤੋਂ ਮੇਰਾ ਪਿੰਡ ਜਿਹੜਾ ਪੜ੍ਹਿਆ ਲਿਖਿਆ ਪਿੰਡ ਹੈ, ਪੜ੍ਹਿਆ ਲਿਖਿਆ ਪਿੰਡ ਹੈ। ਪੜ੍ਹਿਆ ਲਿਖਿਆ ਪਿੰਡਾਂ ਹੋਣ ਕਰਕੇ ਉੱਥੋਂ ਉਦੋਂ ਦੇ ਲੋਕ ਨੌਕਰੀਆਂ ਬਹੁਤ ਕਰਦੇ ਨੇ। ਨੌਕਰੀਆਂ ਮਤਲਬ ਕਰਨੀਆਂ, ਫੈਕਟਰੀਆਂ ਨੇੜੇ ਦੇ ਨੇੜੇ ਫੈਕਟਰੀਆਂ 'ਚ ਕੰਮ ਕਰਨੇ, ਨੌਕਰੀਆਂ, ਸਰਕਾਰੀ ਨੌਕਰੀ ਕਰਨਾ। ਇਸ ਤਰ੍ਹਾਂ ਪੜ੍ਹਿਆ ਲਿਖਿਆ ਕੇਡਰ ਹੋਣ ਦੇ ਕਰਕੇ ਅੱਜ ਜਿਹੜੀ ਸਰਕਾਰ ਦੇ ਵਿੱਚ ਸਾਡੇ ਪਿੰਡ ਦੇ ਵਿੱਚ 50 60 ਤੋਂ ਤਕਰੀਬਨ ਨੌਕਰੀਆਂ ਮਿਲ ਚੁੱਕੀਆਂ ਨੇ ਆਹ 3 ਸਾਲਾਂ 'ਚ ਪੜ੍ਹਨ ਲਿਖਣ ਕਰਕੇ। ਤਾਂ ਮੈਂ ਕਹਿ ਰਿਹਾ ਵੀ ਜੇ ਪੜ੍ਹੋਗੇ, ਪੜ੍ਹਾਈ ਵੱਲ ਨਹੀਂ ਧਿਆਨ ਦਿਓ, ਪੜ੍ਹ ਲਿਖ ਕੇ ਤੁਸੀਂ ਵਧੀਆ ਨੌਕਰੀਆਂ ਲੈ ਸਕਦੇ ਹੋ ਬਿਨਾਂ ਪੈਸੇ ਤੋਂ, ਕੋਈ ਸਿਫਾਰਸ਼ ਦੀ ਲੋੜ ਨਹੀਂ, ਕੋਈ ਪੈਸੇ ਦੀ ਲੋੜ ਨਹੀਂ। ਸਾਡੇ ਬੱਚਿਆਂ ਨੇ ਲਈਆਂ ਨੇ। ਦੋ ਬੱਚੇ ਇਹ ਨੇ ਭੈਣ ਭਾਈ ਜਿਹੜੇ ਤੁਹਾਡੇ ਕੁੜੀ ਵਿਆਹੀ ਹੋਈ ਹੈ, ਇਹਨਾਂ ਨੂੰ ਦੋ ਨੂੰ ਮਿਲੀ ਹੈ ਬਿਨਾਂ ਸਿਫਾਰਸ਼ ਤੋਂ, ਬਿਨਾਂ ਪੈਸੇ ਤੋਂ। ਚਾਰ ਬੱਚੇ ਸਾਡੇ ਆਪਣੇ, ਉਹਦੇ ਵਿੱਚੋਂ ਤਿੰਨ ਨੂੰ ਉਹਨਾਂ ਨੂੰ ਮਿਲ ਯਾਨੀ ਆਲਮੋਸਟ 6 ਬੱਚੇ ਸਾਡੇ ਆਪਣੇ ਘਰ ਦੇ ਵਿੱਚੋਂ ਪੰਜ ਬੱਚਿਆਂ ਨੂੰ ਨੌਕਰੀ ਮਿਲ ਚੁੱਕੀ ਹੈ। ਕੁੜੀ ਮੇਰੀ ਰਹਿੰਦੀ ਹੈ ਇਕੱਲੀ, ਉਹਨੂੰ ਵੀ ਐਸੇ ਸਾਲ ਦੇ ਵਿੱਚ ਆ ਹੁਣ ਪੋਸਟਾਂ ਕੱਢੂਗੀ ਬੀਐਡ ਟੀਚਰਾਂ ਦੀ ਸਰਕਾਰ, ਨਾਲ ਦੀ ਨਾਲ ਉਹਨੂੰ ਵੀ ਨੌਕਰੀ ਮਿਲ ਜਾਣੀ ਹੈ। ਤਕਰੀਬਨ ਜਿਹੜੀ ਨੌਕਰੀਆਂ ਮਿਲਦੀਆਂ ਨੇ, ਪੜ੍ਹੋ ਲਿਖੋ, ਬਾਹਰਲੇ ਦੇਸ਼ਾਂ 'ਚ ਭੱਜਣ ਦੀ ਕੋਈ ਤੁਹਾਨੂੰ ਲੋੜ ਨਹੀਂ ਹੈਗੀ। ਇੱਥੇ ਹਿੰਮਤ ਕਰ ਲਓ, ਮੇਰੀ ਗਰੰਟੀ ਹੈ, ਮੈਂ ਵਾਅਦਾ ਕਰਦਾ ਤੁਹਾਨੂੰ ਨੌਕਰੀਆਂ ਇੱਥੇ ਮਿਲ ਜਾਣਗੀਆਂ। ਬਸ ਇੰਨੀ ਕੁ ਮੈਂ ਤੁਹਾਨੂੰ ਗੱਲ ਸੁਣਾਉਣੀ ਸੀ। ਪੜ੍ਹਾਈ 'ਤੇ ਨਹੀਂ ਪੂਰਾ ਧਿਆਨ ਦਿਓ, ਨਸ਼ੇ ਪੱਤਿਆਂ ਤੋਂ ਪਰਾ ਕਰੋ, ਆਪਣਾ ਬਾਹਰ ਬੂਹਰ ਵਾਲਾ ਟ੍ਰੈਂਡ ਛੱਡੋ ਵੀ ਬਾਹਰ ਜਾਣਾ ਸੀ ਕੀ ਕਰਨਾ, ਨੌਕਰੀਆਂ ਇੱਥੇ ਬਹੁਤ ਮਿਲ ਜਾਣਗੀਆਂ।
ਇੱਕ ਹੋਰ ਵੀ ਹੈ ਨਾ, ਜੇ ਕੋਈ ਨਸ਼ਾ ਪੱਤਾ ਤੁਹਾਡੇ ਪਿੰਡ 'ਚ ਕਰਦਾ ਵੀ ਹੈ, ਤੁਹਾਨੂੰ ਲੱਗਦਾ ਵੀ ਹੈ, ਜਾਂ ਕੋਈ ਆਊਟਸਾਈਡਰ ਆਉਂਦਾ ਵੀ ਹੈ, ਤਾਂ ਤੁਸੀਂ ਆਹ ਵੀਰ ਨੂੰ ਦੱਸੋ ਇਮੀਡੀਏਟਲੀ, ਹੈ ਨਾ, ਉਹਦੇ ਤੇ ਐਕਸ਼ਨ ਲੈਣਗੇ ਤੇ ਸਾਡੇ ਨਾਲ ਸੰਪਰਕ ਕਰਨਗੇ, ਤਾਂ ਕਿ ਆਪਾਂ ਨਸ਼ੇ ਤੋਂ ਦੂਰ ਕਰ ਦਈਏ, ਖੇਡਾਂ ਵੱਲ ਲੈ ਕੇ ਜਾਈਏ, ਹੈ ਨਾ। ਤੁਹਾਡੇ ਗਰਾਊਂਡ ਤਾਂ ਹੁਣ ਹੈਗਾ ਬਣਿਆ ਹੋਇਆ ਜੀ?
ਗਰਾਊਂਡ ਜ਼ਮੀਨ ਛਡਾਉਣੀ ਪੈਣੀ ਸਾਨੂੰ।
ਵਾਲੀਬਾਲ ਦਾ। ਕੋਈ ਨਹੀਂ, ਉਹਦਾ ਵੀ ਕਰਦੇ ਹਾਂ।
ਉਹਦਾ ਆਪਾਂ ਹੱਲ ਕਰਦੇ ਹਾਂ, ਹਨਾ, ਮਿਲ ਕੇ ਮੰਤਰੀ ਸਾਹਿਬ ਨਾਲ ਗੱਲ ਕਰਕੇ।
3-4 ਵਿੱਘੇ ਜਗ੍ਹਾ ਉਹ ਪਈ ਆ ਸਾਹਮਣੇ, ਉਹ ਜੀਰੀ ਵੱਢ ਕੇ ਉਹਨੂੰ ਠੇਕਾ ਅੱਧਾ ਦੇ ਦਾਂਗੇ, 15,000 ਠੇਕਾ ਬੰਦੇ ਦਾ।